ਉਸ ਬਾਣੀ ਨੂੰ ਪਰਾ ਬਾਣੀ ਕਹਿੰਦੇ ਨੇ। ਚਾਹੇ ਮਨ ਵਿੱਚੋਂ ਹੀ ਪੈਦਾ ਹੁੰਦੀ। ਫੁਰਨਾ ਜਿਹੜਾ ਫੁਰਨਾ ਹੈ ਨਾ, ਉਹ ਪਰਾ ਬਾਣੀ। ਫੁਰਨਾ ਉਹ ਪਰਾ ਬਾਣੀ। ਫੁਰਨਾ ਆਪਾਂ ਨਹੀਂ ਵੀ ਦੱਸਦੇ ਕਿਸੇ ਨੂੰ, ਪ੍ਰਗਟ ਨਹੀਂ ਕਰਦੇ, ਅੰਦਰੇ ਰਹਿ ਗਈ ਜਿਹੜੀ ਗੱਲ ਪ੍ਰਗਟ ਨਹੀਂ ਕੀਤੀ, ਉਹ ਪਰਾ ਬਾਣੀ। ਬੋਲਣ ਤੋਂ ਪਰੇ, ਸੰਸਾਰ ਤੋਂ ਪਰੇ ਹੀ ਹੈ ਜੀ। ਫਿਰ ਜੇ ਪ੍ਰਗਟ ਕਰਨਾ ਉਹਦੇ ਤਿੰਨ ਰੂਪਾਂ 'ਚ ਪ੍ਰਗਟ ਹੋਣਾ, ਤੀਏ ਥਾਂ ਆ ਕੇ ਪ੍ਰਗਟ ਹੋਣਾ। ਫਿਰ ਇੱਥੋਂ ਉਹ ਗੱਲ ਉੱਠੀ ਹੋਈ ਹੈ ਜਿਹੜੀ ਇੱਥੇ ਆਉਣੀ ਹੈ, ਜਾਂ ਇੱਥੋਂ ਉੱਠੀ ਹੋਈ ਹੈ ਉਹਨੇ ਵੀ ਇੱਥੇ ਆਉਣਾ। ਚਾਹੇ ਦਿਮਾਗ 'ਚ ਉੱਠੀ ਹੈ ਤਾਂ ਵੀ ਕੰਠ 'ਚ ਆਉਣਾ, ਜੇ ਹਿਰਦੇ 'ਚ ਉੱਠੀ ਹੈ ਤਾਂ ਵੀ ਕੰਠ 'ਚ ਆਉਣਾ, ਕਿਉਂਕਿ ਸੈਂਟਰ ਹੈ। ਜੇ ਤਾਂ ਮਨ ਭਾਵ ਦੀ ਉੱਠੀ ਹੈ, ਕਵਿਤਾ ਇੱਥੋਂ ਉੱਠੀ ਹੈ ਤਾਂ ਵੀ ਇੱਥੇ ਆਉਣੀ ਹੈ, ਜੇ ਇੱਥੋਂ ਉੱਠੀ ਹੈ। ਜੇ ਫੁਰਨਾ ਰਿੱਧ ਸਿੱਧ ਦਾ ਫੁਰਨਾ, ਜੇ ਗੁਰਬਾਣੀ ਦਾ ਫੁਰਨਾ ਤਾਂ ਵੀ ਇੱਥੇ ਆਉਣਾ। ਕੰਠ ਵਿੱਚ ਆ ਗਈ, ਕੰਠ ਵਿੱਚ ਥੱਲਿਓਂ ਹਵਾ ਦਾ ਸਾਹ ਮੁੜ ਕੇ ਕੰਠ 'ਚ ਆਉਣਾ ਤੇ ਉੱਥੇ ਹਵਾ ਦੇ ਨਾਲ ਮਿਕਸ ਹੋਣੀ ਉਹ ਪਸੰਤੀ। ਇੱਥੋਂ ਕੀ ਆਈ? ਧੂੜ ਆਈ। ਉਹ ਬਾਣੀ ਧੂੜ ਹੈ, ਜਿਹੜਾ ਫੁਰਨਾ ਹੈ ਉਹ ਧੂੜ ਰੂਪ ਹੈ, ਉਹ ਗਿਆਨ ਦੀ ਧੂੜ ਹੈ। ਫੁਰਨੇ ਹਵਾ ਦੇ ਵਿੱਚ ਮਿਲਾਤਾ, ਗਿਆਨ ਕੀ ਆਂਧੀ ਬਣ ਗਈ। ਉਹ ਪਸੰਤੀ ਮਿਕਸ ਕਰਤੀ ਹਵਾ ਦੇ ਵਿੱਚ, ਉਹ ਗਿਆਨ ਕੰਠ ਵਿੱਚ ਪਸੰਤੀ ਹੈ, ਜੀਭ ਹੈ, ਬੁੱਲ ਨੇ, ਤਾਲੂ ਹੈ, ਇਹ ਪਿਸ ਗਈ ਇਹਦੇ ਵਿੱਚ, ਕੰਠ ਤੋਂ ਮੂੰਹ ਦੇ ਵਿੱਚ। ਇੱਥੇ ਪਸੰਤੀ ਕਹਿੰਦੇ ਨੇ। ਹਵਾ ਔਰ ਧੂੜ ਹੋ ਗਿਆਨ ਦੀ ਮਿਕਸ ਹੋ ਗਈ, ਕੀਤੀ ਜਾਂਦੀ ਹੈ, ਗੱਲ ਬਣਾ ਕੇ ਬਾਹਰ ਦੱਸੀ ਜਾਂਦੀ ਹੈ, ਉਹਦੀ ਭਾਵਨਾ ਬਾਹਰ ਪ੍ਰਗਟ ਕੀਤੀ ਜਾਂਦੀ ਹੈ ਆਪਣੀ ਬੋਲੀ 'ਚ। ਮੂੰਹ ਦੇ ਅੰਦਰ ਪਸੰਤੀ ਹੈ, ਮੂੰਹ ਤੋਂ ਬਾਹਰ ਆਈ ਮਾਧਿਅਮ ਬਣ ਗਈ। ਮੂੰਹ ਦੇ ਅੰਦਰ ਅੰਦਰ ਦੇਖੋ, ਆਟਾ ਜਿੰਨਾ ਚਿਰ ਚੱਕੀ ਦੇ ਵਿੱਚ ਵਿੱਚ ਹੈ ਓਨਾ ਚਿਰ ਪੀਸ ਹੁੰਦਾ, ਜਦ ਬਾਹਰ ਚਲਾ ਗਿਆ, ਪੱਥਰਾਂ ਤੋਂ ਬਾਹਰ ਚਲਾ ਗਿਆ, ਆਟਾ ਬਣ ਕੇ ਨਹੀਂ ਆਉਂਦਾ ਬਾਹਰ। ਪੀਸ ਓਨਾ ਚਿਰ ਹੁੰਦਾ ਜਿੰਨਾ ਚਿਰ ਦੋ ਪੱਥਰਾਂ ਦੇ ਵਿਚਾਲੇ ਹੈ। ਬਾਹਰ ਨਿਕਲ ਗਈ ਤਾਂ ਮਾਧਿਅਮ ਬਣ ਗਈ, ਆਵਾਜ਼ ਬਣ ਕੇ ਚਲੀ ਗਈ, ਦੂਏ ਦਾ ਧਿਆਨ ਖਿੱਚੂ। ਮਾਧਿਅਮ ਜਿਹਨੂੰ ਗੱਲ ਕਹੀ ਹੈ ਔਰ ਕਹਿਣ ਵਾਲਾ ਹੈ, ਦੋਹਾਂ ਦੇ ਵਿੱਚ ਸੰਪਰਕ ਪੈਦਾ ਕਰਦੀ ਮਾਧਿਅਮ।
ਲਫ਼ਜ਼ੀ ਮਤਲਬ ਲਓ, ਮਾਧਿਅਮ ਜਿਹੜੇ ਦਾ ਤਾਂ ਸਤਿਗੁਰ ਅੰਦਰ ਹੈ, ਰਾਮ ਅੰਦਰ ਹੈ, ਉਹਨਾਂ ਦੀ ਤਾਂ ਇਹ ਹੈ, ਜਿਨ੍ਹਾਂ ਦਾ ਬਾਹਰ ਹੈ ਉਹ ਬਾਹਰੋਂ ਲਿਆਉਣਗੇ ਅੰਦਰ ਨੂੰ। ਉਹਨਾਂ ਦੀ ਪੁੱਠੀ ਹੈ ਸਾਖਤਾਂ ਦੀ, ਸਾਖਤਾਂ ਦੀ ਇਹ ਤੋਂ ਪੁੱਠੀ ਹੈ। ਕੋਈ ਸਾਖਤ ਨੇ ਉਹ ਬਾਹਰ ਟੋਲਦੇ ਨੇ ਨਾ, ਉਹਨਾਂ ਨੇ ਬਾਹਰ ਮੰਨਿਆ ਹੋਇਆ, ਆਕਾਸ਼ਬਾਣੀ ਨੂੰ ਬਾਹਰੋਂ ਮੰਨਿਆ ਹੋਇਆ ਉਹਨਾਂ ਨੇ, ਸਾਡੇ ਅੰਦਰੋਂ ਮੰਨਿਆ ਹੋਇਆ। ਉਹ ਅਰਥਾਂ ਦੇ ਨਾਲ ਜਸਟੀਫਾਈ ਨਹੀਂ ਕਰ ਸਕਣਗੇ ਕਦੇ। ਮਾਧਿਅਮ ਕਿਵੇਂ? ਮਾਧਿਅਮ ਹੈ ਦੋਹਾਂ ਦੇ ਵਿੱਚ ਸੰਪਰਕ ਪੈਦਾ ਕਰ, ਮਾਧਿਅਮ ਇੱਕ ਸਮਝਣ ਵਾਲਾ, ਇੱਕ ਸਮਝਾਉਣ ਵਾਲਾ, ਦੋਹਾਂ ਦੇ ਵਿੱਚ ਬੋਲੀ ਦਾ ਮਾਧਿਅਮ ਹੈ, ਭਾਸ਼ਾ ਦਾ ਮਾਧਿਅਮ ਹੈ। ਮੈਂ ਕੀ ਚਾਹੁੰਦਾ ਇਹ ਬੋਲ ਕੇ ਮੈਂ ਦੱਸ ਰਿਹਾ, ਮਾਧਿਅਮ ਹੈ। ਦੋ ਦੇ ਵਿੱਚ ਸੰਪਰਕ ਪੈਦਾ ਕਰਨ ਵਾਲੀ ਚੀਜ਼ ਮਾਧਿਅਮ। ਹੁਣ ਬੋਲੀ ਸਮਝ ਨਹੀਂ ਆਈ, ਪਸ਼ੂ ਬੋਲਦੇ ਨੇ, ਆਪਾਂ ਨੂੰ ਸਮਝ ਆਉਂਦੀ ਹੈ। ਚਿੜੀਆਂ ਬੋਲਦੀਆਂ ਨੇ, ਸੁਣਦੀਆਂ ਨੇ, ਸਮਝ ਨਹੀਂ ਆਉਂਦੀ। ਪਰ ਹਾਂ, ਸਾਨੂੰ ਪਤਾ ਲੱਗਾ ਵੀ ਚਿੜੀਆਂ ਬੋਲਣ ਲੱਗ ਗਈਆਂ, ਵੀ ਦਿਨ ਨਿਕਲਿਆ, 3 ਵਜ ਗਏ ਹੋਣੇ। ਜਾਨਵਰ ਬੋਲਣ ਲੱਗੇ, 12 ਵਜੇ ਨਹੀਂ ਬੋਲਦੇ, ਪਰ ਕੀ ਕਹਿੰਦੀਆਂ ਨੇ ਨਹੀਂ ਪਤਾ। ਆਦਮੀ ਬੋਲਦਾ, ਚਿੜੀਆਂ ਨੂੰ ਨਹੀਂ ਪਤਾ ਕੀ ਕਹਿੰਦਾ। ਮਾਧਿਅਮ ਹੈ ਉਹ ਬੋਲੀ। ਸਾਨੂੰ ਸਾਡਾ ਧਿਆਨ ਤਾਂ ਖਿੱਚਿਆ ਚਿੜੀਆਂ ਨੇ ਜ਼ਰੂਰ, ਕੋਈ ਵੀ ਚੀਜ਼ ਬੋਲਦੀ ਹੈ ਧਿਆਨ ਤਾਂ ਖਿੱਚਿਆ, ਪਰ ਉਹ ਕੀ ਕਹਿੰਦਾ ਨਹੀਂ ਪਤਾ। ਅੱਗੇ ਹੈ ਵੈਖਰੀ। ਵੈਖਰੀ ਉਹਨੂੰ ਕਹਿੰਦੇ ਨੇ ਬਖਿਆਨ, ਜਿਹੜੀ ਦੀ ਗੱਲ ਦੀ ਪੂਰੀ ਸਮਝ ਆ ਜਾਵੇ। ਜੇ ਜੋ ਕੁਝ ਕਹਿਣਾ ਚਾਹੁੰਦਾ ਸੀ ਸਮਝ ਲੈ, ਫਿਰ ਵੈਖਰੀ ਹੈ, ਨਹੀਂ ਮਾਧਿਅਮ ਤੱਕ ਰਹਿ ਗਈ, ਵੈਖਰੀ ਨਹੀਂ ਹੋਣੀ, ਸਮਝ ਨਹੀਂ ਆਈ। ਜੋ ਕੁਝ ਕਿਹਾ ਸੀ ਉਹਦਾ ਪਤਾ ਲੱਗ ਗਿਆ ਦੂਜੇ ਨੂੰ, ਬਖਿਆਨ ਹੋ ਗਿਆ ਨਾ, ਬਖਿਆਨ ਹੋ ਗਿਆ, ਉਹਦੇ ਅੰਦਰ ਉਹ ਗੱਲ ਸਮਝ ਲਈ ਉਹਨੇ, ਫਿਰ ਵੈਖਰੀ ਹੈ। ਤਿੰਨ ਸਟੇਜਾਂ ਮਾਇਆ ਦੇ ਵਿੱਚ ਨੇ, ਪਸੰਤੀ, ਮਧਮਾ, ਵੈਖਰੀ ਮਾਇਆ 'ਚ ਨੇ। ਜਦੋਂ ਹਵਾ ਨਾਲ ਸੰਪਰਕ ਹੋਇਆ ਉਹ ਬਾਣੀ ਦਾ, ਪਰਾ ਬਾਣੀ ਦਾ, ਜਦੋਂ ਹੀ ਮਾਇਆ ਚੱਲ ਗਈ। ਮਾਇਆ ਹਵਾ ਪੌਣ ਕੀ ਬਾਣੀ ਬਣ ਗਈ, ਮੂੰਹ ਕਾ ਕਿਹਾ ਬਾਉ ਬਣ ਗਿਆ। ਤਿੰਨ ਸਟੇਜਾਂ ਮਾਇਆ ਦੇ ਵਿੱਚ ਨੇ, ਚੌਥੀ ਸਟੇਜ ਮਾਇਆ ਤੋਂ ਪਰੇ, ਉਹਨੂੰ ਕਹਿੰਦੇ ਪਰਾ ਬਾਣੀ। ਇਹ ਚਾਰ ਬਾਣੀਆਂ ਨੇ, ਪਰ ਇਹਨਾਂ ਦੂਜਿਆਂ ਦੀਆਂ ਸੰਤਾਂ ਦੀਆਂ ਤੋਂ ਉਲਟੀਆਂ ਨੇ। ਉਹ ਪਰਾ ਬਾਣੀ ਬਾਹਰੋਂ ਕਹਿੰਦੇ, ਅੰਦਰੋਂ ਲੈ ਕੇ ਜਾਂਦੇ ਨੇ। ਅੰਦਰ ਕਿੱਥੇ ਲੈ ਕੇ ਜਾਣੀ? ਅੰਦਰ ਕਿੱਥੇ ਲੈ ਕੇ ਜਾਣੀ? ਅੰਦਰ ਲੈ ਕੇ ਜਾਣੀ ਹੈ ਬਾਣੀ ਨਹੀਂ ਅੰਦਰ ਜਾਂਦੀ, ਇਹਦੀ ਸਮਝ ਜਾਂਦੀ ਹੈ ਅੰਦਰ। ਅੰਦਰ ਦਾ ਰਿੜਕ ਕੇ ਮੱਖਣੇ ਜਾਂਦਾ।